ਕਹਿੰਦੇ ਹੁੰਦੇ ਉੱਠਿਆ ਸ਼ੇਰ ਤੇ ਕੁਝ ਕਰਕੇ ਵਿਖਾਏਗਾ, ਇੱਧਰ ਉੱਧਰ ਘੁੰਮ ਫਿਰ ਕੇ ਫਿਰ ਸੌਂ ਜਾਏਗਾ। ਅਕਾਲੀ ਦਲ ਦੀ ਹਾਲਤ ਉਹ ਆ। ਅਕਾਲੀ ਦਲ ਜਿਹੜਾ ਇਸ ਵੇਲੇ ਡੱਡੂਆਂ ਦੀ ਪੰਸੇਰੀ ਵਾਂਗ ਆਪ ਵੰਡਿਆ ਪਿਆ ਚਾਰ ਚੁਫੇਰੇ, ਉਹਦੇ ਤੋਂ ਆਪਾਂ ਆਸ ਕੀ ਕਰ ਸਕਦੇ ਹਾਂ? ਉਹਨਾਂ ਤੋਂ ਉਦੋਂ ਉਹਨਾਂ ਕੁਛ ਨਹੀਂ ਕੀਤਾ ਜਦੋਂ ਯੂਨਾਈਟ ਸੀਗੀ, ਜਦੋਂ ਉਹਨਾਂ ਦੀ ਸਰਕਾਰ ਸੀ, ਬੀਜੇਪੀ ਵਿੱਚ ਭਾਈਵਾਲ ਸੀ, ਕੇਂਦਰ 'ਚ ਭਾਈਵਾਲ ਸੀ, ਉਦੋਂ ਕੁਛ ਨਹੀਂ ਕੀਤਾ, ਹੁਣ ਕੀ ਕਰਨਗੇ? ਮੈਂ ਫਿਰ ਕਹਿੰਦਾ ਵੀ ਇਹ ਵੀ ਥੁੱਕੀ ਵੜੇ ਪ੍ਰਗਟਾਉਣ ਦੀ ਗੱਲ ਕਰਦੇ ਵੀ ਸਾਨੂੰ ਜਾਗ ਹੁਣ ਆਈ ਆ। ਲਾਓ ਮੋਰਚਾ ਫਿਰ, ਦਿਓ ਕੁਰਬਾਨੀਆਂ। ਹੈ ਕੋਈ ਕੁਰਬਾਨੀ ਦੇਣ ਵਾਲਾ ਬੰਦਾ ਕੋਈ? ਅਕਾਲੀ ਦਲ ਉਹ ਅਕਾਲੀ ਦਲ ਨਹੀਂ ਰਿਹਾ ਜਿਹੜਾ ਸੰਘਰਸ਼ ਵਾਲਾ ਅਕਾਲੀ ਦਲ ਹੁੰਦਾ ਸੀ। ਜਿਹੜੇ ਬਾਪੂ ਬੂਟਿਆਂ ਵਾਲਾ ਝੋਲਾ ਲੈ ਕੇ ਤੁਰ ਪੈਂਦੇ ਸੀ ਜੇਲ੍ਹ ਨੂੰ, ਕਛਹਿਰਾ ਤੇ ਪਰਨਾ ਪਾ ਕੇ ਵੀ ਚਲੋ ਜੀ ਮੋਰਚਾ ਲੱਗ ਗਿਆ, ਜੇਲ੍ਹ ਚਲੀਏ ਆਪਾਂ, ਉਹ ਬਾਪੂ ਨਹੀਂ ਹੈਗੇ ਹੁਣ। ਹੁਣ ਜਥੇਦਾਰ ਤੇ ਬੋਦਿਆਂ ਨੂੰ ਜੇਲ੍ਹ ਲਾ ਕੇ ਖੜੇ ਕਰਕੇ ਬੋਦੇ ਤੇ ਫਿਰ ਕਹਿੰਦੇ ਅਸੀਂ ਜਥੇਦਾਰ ਹੁੰਦੇ ਆ। ਐਂਡੈਵਰ ਗੱਡੀਆਂ ਹੁੰਦੀਆਂ, ਆਡੀ ਗੱਡੀਆਂ ਹੁੰਦੀਆਂ, ਕੀ ਨਿਕਲ ਕੇ ਸੜਕ ਤੇ ਬਹਿ ਸਕਦੇ? ਨਹੀਂ ਬਹਿ ਸਕਦੇ। ਇੱਕ ਇਨਸੀਡੈਂਟ ਆ ਸੰਨ 2000 ਦੇ ਵਿੱਚ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਸੀ, ਅਕਾਲੀ ਭਾਜਪਾ ਦੀ, ਤੇ ਪੰਜਾਬ ਦੇ ਵਿੱਚ ਵੀ ਅਕਾਲੀ ਭਾਜਪਾ ਸਰਕਾਰ ਸੀ। ਇਹਨਾਂ ਇੱਕ ਸਰਕਾਰ ਦੇ ਖਿਲਾਫ ਜਿਹੜਾ ਸੀ ਮੁਹਿੰਮ ਵਿੱਢ ਦਿੱਤੀ ਵੀ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ। ਜੂਨ ਦਾ ਮਹੀਨਾ, ਜੂਨ ਦੇ ਮਹੀਨੇ 'ਚ ਗਰਮੀ ਕਿੰਨੀ ਹੁੰਦੀ ਆ, ਜਿਹੜੇ ਸਰਦਾਰ ਸੀ ਦਸਤਾਰਾਂ ਸਜਾਈਆਂ ਉਹਨਾਂ ਦੇ ਸਿਰ ਤੇ ਪੱਗਾਂ ਬੰਨ੍ਹੀਆਂ ਦੀ ਬਚਾਅ ਸੀ। ਜਿਹੜੇ ਵਿਚਾਰੇ ਹਿੰਦੂ ਜੈਂਟਲਮੈਨ ਸੀ ਉਹ ਕੀ ਕਰਦੇ ਸੀ ਕਿ ਬਾਲਟੀ ਰੱਖੀ ਸੀ ਪਾਣੀ ਦੀ, ਉਹ 'ਚ ਰੁਮਾਲ ਭਿਓ ਕੇ ਸਿਰ ਤੇ ਰੱਖ ਲੈਂਦੇ ਸੀ, 15 ਕੁ ਮਿੰਟਾਂ ਬਾਅਦ ਰੁਮਾਲ ਸੁੱਕ ਜਾਂਦਾ, ਫਿਰ ਭਿਓ ਕੇ ਸਿਰ ਤੇ ਰੱਖ ਲੈਂਦੇ, ਇੰਨੀ ਗਰਮੀ ਪੈਂਦੀ। ਦਰੀਆਂ ਵਿਛੀਆਂ, ਦਰੀਆਂ ਤੇ ਬਹਿ ਕੋਈ ਨਹੀਂ ਸੀ, ਸੜੀਆਂ ਪਈਆਂ ਸੀ। ਤੇ ਡੀਸੀ ਨੇ ਇਹ ਕਰਕੇ ਮੰਗ ਪੱਤਰ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਨਰਿੰਦਰਜੀਤ ਸਿੰਘ ਡੀਸੀ ਹੁੰਦੇ ਸੀ, ਉਹ ਕਹਿੰਦਾ ਇਹਨਾਂ ਕੋਲ ਮੰਗ ਪੱਤਰ ਅਸੀਂ ਕਿਉਂ ਲਈਏ, ਇਹ ਬਹਿ ਸਕਦੇ ਉੱਤੇ ਨਾ, ਆਪੇ ਚੱਲ ਜਾਣਗੇ ਰੌਲਾ ਪਾ ਕੇ। ਉਹਨੇ ਮੰਗ ਪੱਤਰ ਨਹੀਂ ਸੀ ਲਿਆ ਉਹਨਾਂ ਕੋਲੋਂ। ਉਹੀ ਹਾਲਤ ਕਾਂਗਰਸ ਦਾ, ਸੋਰੀ ਅਕਾਲੀਆਂ ਦਾ। ਅਕਾਲੀ ਵੀ ਅੱਜ ਜਿਹੜੀਆਂ ਇੰਨੀਆਂ ਸਰਕਾਰਾਂ ਰਹੀਆਂ ਵਾ, ਇੰਨੇ ਕੁ ਸੋਹਲ ਹੋ ਗਏ ਆ, ਇੰਨੇ ਕੁ ਆਰਾਮਪ੍ਰਸਤ ਹੋ ਗਏ ਆ, ਹੁਣ ਇਹਨਾਂ ਦੇ ਮੋਰਚੇ ਲਾਉਣਾ ਵੱਸ ਦਾ ਰੋਗ ਨਹੀਂ ਰਿਹਾ। ਜੋ ਮਰਜ਼ੀ ਬੜ੍ਹਕਾਂ ਮਾਰੀ ਜਾਣ, ਜੋ ਮਰਜ਼ੀ ਕਰੀ ਜਾਣ, ਕੋਈ ਫਰਕ ਨਹੀਂ ਪੈਣਾ।
ਇਸ ਕਰਕੇ ਕਹਿੰਦੇ ਸੀ ਜਾਗੇ ਹੋਣ, ਸ਼ੁਕਰ ਆ ਜਾਗੇ, ਕੁਛ ਕਰਕੇ ਤੇ ਵਿਖਾਓ, ਲਾਓ ਮੋਰਚਾ, ਮੰਗੋ ਚੰਡੀਗੜ੍ਹ, ਬੈਠੋ ਜਾ ਕੇ ਕੇਂਦਰ ਦੇ ਬੂਹੇ ਅੱਗੇ। ਕੇਂਦਰ ਦੇ ਬੂਹੇ ਅੱਗੇ ਜਾ ਕੇ ਕੀ ਬਹਿਣਾ? ਇੱਕ ਪ੍ਰੋਟੈਸਟ ਸੀਗਾ ਲੋਕ ਸਭਾ ਦੇ ਬਾਹਰ, ਪਾਰਲੀਮੈਂਟ ਦੇ ਬਾਹਰ, ਹੱਥ 'ਚ ਤਖਤੀਆਂ ਫੜੀਆਂ ਸੀਗੀਆਂ ਪੰਜਾਬ ਦੇ ਐਮਪੀਸ ਨੇ, ਸੁਖਬੀਰ ਸਿੰਘ ਬਾਦਲ ਵੀ ਐਮਪੀ ਸੀਗੀ, ਤੇ ਜਦੋਂ ਉਧਰੋਂ ਸ਼ਾਹ ਨਿਕਲਿਆ ਤੇ ਸੁਖਬੀਰ ਹੋਰਾਂ ਆਪਣੀ ਤਖਤੀ ਪਿੱਠ ਪਿੱਛੇ ਲੁਕਾ ਲਈ ਸੀ, ਢੂਈ ਪਿੱਛੇ ਲੁਕਾ ਲਈ ਸੀ। ਇੰਨੀ ਕੁ ਬਹਾਦਰੀ ਆ ਆਪਣੀ, ਇੰਨੇ ਕੁ ਆਪਾਂ ਮੋਰਚੇ ਲਾ ਸਕਦੇ, ਇੰਨਾ ਕੁ ਸੰਘਰਸ਼ ਕਰਦੇ, ਇਹ ਤੋਂ ਬਾਅਦ ਆਪਣੇ ਕੁਛ ਔਕਾਤ ਨਹੀਂ ਹੈ। ਇਸ ਕਰਕੇ ਸੁਖਵਿੰਦਰ ਜੀ ਉਹ ਕਹਿੰਦੇ ਸਾਨੂੰ ਜਾਗ ਹੁਣ ਆਈ ਆ, ਅਕਾਲੀ ਕਹਿੰਦੇ ਜਾਗ ਹੁਣ ਆਈ ਆ, ਜਿਹੜੇ ਇਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਵੀ 22 ਤਰੀਕ ਨੂੰ, 22 ਫਰਵਰੀ ਨੂੰ ਅਮਿਤ ਸ਼ਾਹ ਨੇ ਆਉਣਾ, ਕੀ ਮੰਗ ਪੱਤਰ ਦਿਓਗੀ ਬੀਜੇਪੀ ਉਹਨੂੰ ਵੀ ਚੰਡੀਗੜ੍ਹ ਪੰਜਾਬ ਨੂੰ ਦਿਓ? ਬਿਲਕੁਲ ਸਹੀ ਗੱਲ। ਜੇ ਬੀਜੇਪੀ ਦੇ ਲੀਡਰ ਪੰਜਾਬ ਦੇ ਹਿਤੈਸ਼ੀ ਆ, ਉਹਨਾਂ ਨੂੰ ਇਹ ਚੀਜ਼ਾਂ ਮੰਗ ਪੱਤਰ ਅਮਿਤ ਸ਼ਾਹ ਨੂੰ ਦੇਣਾ ਚਾਹੀਦਾ ਵਾ, ਉਹਦੇ ਕੋਲ ਇਹ ਗੱਲਾਂ ਮਨਾਉਣੀਆਂ ਚਾਹੀਦੀਆਂ ਨੇ। ਬੀਜੇਪੀ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ, SYL ਦਾ ਮੁੱਦਾ, ਪੰਜਾਬ ਦੇ ਪਾਣੀ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਹਾਈ ਕੋਰਟ ਦਾ ਮੁੱਦਾ, ਕਿਸਾਨਾਂ ਦੇ ਮਸਲੇ ਹੱਲ ਕਰ ਲਓ, ਸਟ੍ਰਾਈਕ ਆਪਣੀ ਸਰਕਾਰ ਬਣਾ ਲਓ, ਲੋਕ ਬਣਾ ਦੇਣਗੇ, ਕੋਈ ਗੱਲ। ਕਿਉਂ? ਪੰਜਾਬ ਦੇ ਲੋਕ ਸਿਆਸੀ ਤੌਰ ਤੇ ਸਾਰੇ ਭਾਰਤ ਦੇ ਲੋਕਾਂ ਨੂੰ ਜਾਗਰੂਕ ਜ਼ਿਆਦੇ ਨੇ, ਬਣਾ ਦੇਣਗੇ ਵੀ ਸਾਨੂੰ ਬੀਜੇਪੀ ਨੇ ਬਹੁਤ ਕੁਝ ਦਿੱਤਾ ਜੀ, ਬਣਾ ਦੇਣ ਸਰਕਾਰ, ਧੱਕੇ ਨਾਲ ਤੁਹਾਡੀ ਸਰਕਾਰ ਬਣਾ ਦੇਣਗੇ। ਪਰ ਕੀ ਸ਼ਾਹ ਜੀ ਇਹ ਅਨਾਉਂਸਮੈਂਟ ਕਰਕੇ ਜਾਣਗੇ ਅਸੀਂ ਦੇ ਰਹੇ ਜੀ ਇਹਨਾਂ ਨੂੰ? ਮੈਂ ਨਾ ਬੜੀ ਵੱਡੀ ਬੀਜੇਪੀ ਦੀ ਪ੍ਰਾਪਤੀ ਹੋਊਗੀ ਜੇ ਇੰਨੀ ਗੱਲ ਅਨਾਉਂਸਮੈਂਟ ਕਰਾ ਦੇਣ ਵੀ ਅਸੀਂ ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਪ੍ਰਕਿਰਿਆ ਆਰੰਭ ਕਰ ਦਿੱਤੀ ਹੈ ਤੇ ਜਦ ਜਲਦੀ ਜਲਦੀ ਤੁਹਾਨੂੰ ਖੁਸ਼ਖਬਰੀ ਦਿਆਂਗੇ। ਅਮਿਤ ਸ਼ਾਹ ਐਲਾਨ ਕਰਦੇ, ਇੰਨੇ ਬੜਾ। ਜਿਹੜੇ ਆ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਬੀਜੇਪੀ ਨੂੰ ਕਰਨਾ ਚਾਹੀਦਾ, ਅਸੀਂ ਤੁਹਾਨੂੰ ਕਹਿੰਦੇ ਤੁਸੀਂ ਨੂੰ ਤੁਹਾਡੇ ਕੋਲ ਪਾਵਰ ਆ, ਤੁਸੀਂ ਸਰਕਾਰ ਹੋ, ਵਿਧਾਨ ਸਭਾ 'ਚ ਮਤਾ ਪਾਸ ਕੇ ਐਲਾਨ ਕਰ ਦਿਓ ਵੀ ਸਰਬ ਪਾਰਟੀ ਮੀਟਿੰਗ ਬੁਲਾ ਕੇ ਅਸੀਂ ਕੇਂਦਰ ਦੇ ਬੂਹੇ ਅੱਗੇ ਸਾਰੀਆਂ ਪਾਰਟੀਆਂ ਲੀਡਰ ਅੱਗੇ ਬੈਠਾਂਗੇ ਅਸੀਂ। ਇੰਨੀ ਹਿੰਮਤ ਵਿਖਾ ਦਿਓ, ਇੰਨੀ ਵੀ ਹਿੰਮਤ ਕਰਨ ਜੋਗੇ ਤੁਸੀਂ ਮਤੇ ਪਾਸ ਕਰਨ ਜੋਗੇ ਹੋਗੇ, ਉਹਨਾਂ ਮਤਿਆਂ ਦੀ ਕੋਈ ਵੈਲਿਊ ਨਹੀਂ ਜਿੰਨਾ ਚਿਰ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਓਗੇ। ਇਸ ਕਰਕੇ ਬੀਜੇਪੀ ਵਾਲਿਆਂ ਨੂੰ ਕਹਿੰਦੇ ਆ ਵੀ ਜੇ 22 ਫਰਵਰੀ ਨੂੰ ਕਿੱਲੀ ਚਾਹਲਾਂ ਵਿਖੇ ਮੋਗੇ ਲਾਗੇ ਜਿਹੜੀ ਰੈਲੀ ਕੀਤੀ ਹੈ ਜੋ ਤਿਆਰ ਹੈ ਅਮਿਤ ਸ਼ਾਹ ਹੋਰੀ, ਉਹਨਾਂ ਕੋਈ ਇੰਨੀ ਅਨਾਉਂਸਮੈਂਟ ਤੇ ਕਰਾ ਦਿਓ ਵੀ ਅਸੀਂ ਚੰਡੀਗੜ੍ਹ ਦੇ ਰਹੇ ਹਾਂ ਜੀ ਪੰਜਾਬ ਨੂੰ। ਤੇ ਮੇਰਾ ਖਿਆਲ ਆ ਅਤੇ ਇੱਕ ਦੁੱਖ ਦਲਿੱਦਰ ਪੰਜਾਬ ਤੋਂ ਬੀਜੇਪੀ ਦੇ ਵੈਸੇ ਹੀ ਦੂਰ ਹੋ ਜਾਣ।
ਜੇ ਨਹੀਂ ਕਰਾਓਗੇ ਤੇ ਫਿਰ ਠੀਕ, ਜਿੱਦਾਂ ਗੱਲ ਚੱਲੀ ਚੱਲੀ ਜਾਊਗੀ। ਇਹ ਗਲਤ ਸੁਝਾਅ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਠੀਕ ਆ, ਲੇਕਿਨ ਆਮ ਆਦਮੀ ਪਾਰਟੀ ਆਪ ਨਹੀਂ ਜਾਂਦੀ ਜੇ ਅਸੀਂ ਅਮਿਤ ਸ਼ਾਹ ਨੂੰ ਰੈਲੀ ਤੋਂ ਪਹਿਲਾਂ ਮਿਲ ਕੇ ਮੰਗ ਪੱਤਰ ਦੇਵਾਂਗੇ। ਜਾਵੇ ਮੁੱਖ ਮੰਤਰੀ ਉੱਥੇ, ਦੇਵੇ ਮੰਗ ਪੱਤਰ, ਨੂੰ ਚੇਤਾਵਨੀ ਦੇਵੇ ਵੀ ਜੇ ਇੱਕ ਮਹੀਨੇ ਦੇ ਵਿੱਚ ਤੁਸੀਂ ਅਨਾਉਂਸਮੈਂਟ ਨਾ ਕੀਤੀ ਤੇ ਤੁਹਾਡੇ ਬੂਹੇ ਅੱਗੇ ਧਰਨਾ ਦੇਵਾਂਗੇ। ਹੈ ਹਿੰਮਤ ਇੰਨੀ ਗੱਲ ਸੁਖਬੀਰ ਬਾਦਲ ਚ ਹੈਗੀ ਆ, ਪੁਨਰ ਸੁਰਜੀਤ ਵਾਲਿਆਂ ਚ ਹੈਗੀ ਆ? ਜੇ ਹੈਗੀ ਤੇ ਕਰਕੇ ਵਿਖਾ ਦੇਣ, ਨਹੀਂ ਤੇ ਫਿਰ ਐਵੇਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ। ਤੇ ਇੱਕ ਪੰਜਾਬ ਦੇ ਲੋਕ ਜਿਹੜੇ ਉਹ ਬੜੇ ਸਿਆਣੇ ਨੇ, ਆਪੇ ਫੈਸਲਾ ਕਰ ਲੈਣਗੇ ਅਸੀਂ ਕਰਨਾ ਕੀ ਹੈ।